ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 5 ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 5-7 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਕੀ ਬਦਲਾਅ ਵੇਖੇ ਜਾਣਗੇ ਮੌਸਮ ਦੇ ਵਿੱਚ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਮੌਸਮ ਦੀ। ਸਕਰੀਨ 'ਤੇ ਜੀ ਤੁਸੀਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਰਹੇ ਹੋ ਤੇ ਅੱਜ ਸਵੇਰ ਤੋਂ ਜਿਹੜੀ ਆ ਸੰਘਣੀ ਧੁੰਦ ਦੀ ਮੋਟੀ ਚਾਦਰ ਜਿਹੜੀ ਆ ਛਾਈ ਹੋਈ ਹੈ। ਲਗਭਗ ਸਾਰੇ ਉੱਤਰ ਭਾਰਤ ਦੇ ਵਿੱਚ ਤੁਹਾਨੂੰ ਇਹ ਚਾਦਰ ਆ ਜਿਹੜੀ ਨਜ਼ਰ ਆ ਰਹੀ ਹੋਏਗੀ ਸੰਘਣੀ ਧੁੰਦ ਦੀ। ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਉੱਤਰ ਪ੍ਰਦੇਸ਼ ਦੀ ਗੱਲ ਕਰੀਏ, ਮੱਧ ਪ੍ਰਦੇਸ਼ ਦੇ ਕੁਝ ਹੋਰ ਵੀ ਖੇਤਰਾਂ ਦੀ ਗੱਲ ਕਰੀਏ ਤੇ ਬਿਹਾਰ ਦੀ ਗੱਲ ਕਰੀਏ, ਸੋ ਇਹਨਾਂ ਸੂਬਿਆਂ ਦੇ ਵਿੱਚ ਜਿਹੜੀ ਅੱਜ ਸਵੇਰ ਤੋਂ ਹੀ ਸੰਘਣੀ ਧੁੰਦ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਵਿੱਚ Red ਅਲਰਟ ਜਾਰੀ ਹੋਏ ਸੀ ਜੀ। ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਸੰਘਣੀ ਧੁੰਦ ਜਿਹੜੀ ਆ ਸਵੇਰ ਤੋਂ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਪੱਧਰ 'ਤੇ ਜਿਹੜੀ ਧੁੰਦ ਨਹੀਂ ਵੇਖਣ ਨੂੰ ਮਿਲ ਰਹੀ, ਪਰ ਅਸਮਾਨ ਦੇ ਵਿੱਚ ਜਿਹੜੀ ਹੈ ਮੋਟੀ ਚਾਦਰ ਧੁੰਦ ਦੀ ਛਾਈ ਹੋਈ ਹੈ। ਆਉਣ ਵਾਲੇ ਜਿਹੜੇ 48 ਘੰਟੇ ਹੋਣਗੇ ਜੀ, Red ਅਲਰਟ ਜਾਰੀ ਹੈ ਮੌਸਮ ਵਿਭਾਗ ਵੱਲੋਂ ਤੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਜੋ ਅਲਰਟ ਕੀਤੇ ਗਏ ਨੇ। ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ 1-2 ਤਰੀਕ ਤੱਕ ਫਿਲਹਾਲ ਕੋਈ ਧੁੰਦ ਤੋਂ ਰਾਹਤ ਨਹੀਂ ਹੈ ਤੇ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ। ਅੱਜ ਬਾਅਦ ਦੁਪਹਿਰ ਤੋਂ ਬਾਅਦ ਯਾਨੀ ਕਿ 2-3 ਵਜੇ ਤੱਕ ਇਹ ਧੁੰਦ ਇਸੇ ਤਰ੍ਹਾਂ ਜਾਰੀ ਰਹੂਗੀ ਜੀ। ਉਸ ਤੋਂ ਬਾਅਦ ਹਲਕੀ ਧੁੱਪ ਜਿਹੜੀ ਹੈ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ, ਜਿਨ੍ਹਾਂ ਦੇ ਵਿੱਚ ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ, ਜਿਨ੍ਹਾਂ 'ਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਔਰ ਕੁਛ ਲੁਧਿਆਣਾ, ਪਟਿਆਲਾ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਖੇਤਰ, ਮੋਹਾਲੀ, ਚੰਡੀਗੜ੍ਹ ਸਾਈਡ ਟਾਵੇਂ ਟਾਵੇਂ ਕੁਛ ਖੇਤਰਾਂ ਦੇ ਵਿੱਚ ਹਲਕੀ ਧੁੱਪ ਦਾ ਆਨੰਦ ਆ ਜਿਹੜਾ ਉਹ ਲੋਕ ਲੈ ਸਕਣਗੇ ਬਾਅਦ ਦੁਪਹਿਰ ਤੋਂ ਬਾਅਦ। ਉਸ ਤੋਂ ਬਾਅਦ ਜਿਹੜੀ ਆ ਰਾਤ ਨੂੰ ਫੇਰ ਧੁੰਦ ਛਾਏਗੀ ਜੀ। ਆਉਣ ਵਾਲੇ ਜਿਹੜੇ 4-5 ਦਿਨ ਹੋਣਗੇ, ਯਾਨੀ ਕਿ 1-2 ਤਰੀਕ ਤੱਕ ਸੰਘਣੀ ਧੁੰਦ ਤੋਂ ਰਾਹਤ ਮਿਲਣ ਦੀ ਉਮੀਦ ਨਹੀਂ ਹੈ ਤੇ ਇਸੇ ਤਰ੍ਹਾਂ ਦਾ ਮੌਸਮ ਹੈ ਜਿਹੜਾ ਬਣਿਆ ਰਹੂਗਾ। ਹਾਲਾਂਕਿ ਇੱਕ ਪੱਛਮੀ ਸਿਸਟਮ ਵੀ ਜਿਹੜਾ ਦਸਤਕ ਦਊਗਾ 2-3 ਜਨਵਰੀ ਦੇ ਆਸ-ਪਾਸ ਤੇ ਉਹਦੇ ਸਦਕਾ ਹਲਕੇ ਮੀਂਹ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਬਣ ਰਹੀਆਂ ਨੇ। ਤੇ ਫਿਲਹਾਲ ਜੇਕਰ ਮੌਸਮ ਵਿਭਾਗ ਦੀ ਮੰਨੀਏ ਤੇ ਆਉਣ ਵਾਲੇ ਜਿਹੜੇ 6-7 ਦਿਨ ਹੋਣਗੇ ਤੇ ਮੌਸਮ ਆਪਣਾ ਬਿਲਕੁਲ ਜਿਹੜਾ ਡਰਾਈ ਰਹੂਗਾ, ਸਾਫ਼ ਰਹੂਗਾ ਜੀ। ਸੰਘਣੀ ਧੁੰਦ ਜਿਹੜੀ ਆ ਇਸੇ ਤਰ੍ਹਾਂ ਜਾਰੀ ਰਹੂਗੀ। ਔਰੇਂਜ ਅਲਰਟ ਤੇ Red ਅਲਰਟ ਜਿਹੜੇ ਨੇ ਪੰਜਾਬ ਦੇ ਵਿੱਚ ਜਾਰੀ ਕੀਤੇ ਗਏ ਨੇ ਸੰਘਣੀ ਧੁੰਦ ਨੂੰ ਲੈ ਕੇ। ਸੋ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਜੀ, ਆਪਣਾ ਆਪਣਾ ਧਿਆਨ ਰੱਖੋ ਤੇ ਸੰਘਣੀ ਧੁੰਦ ਤੋਂ ਆਪਣਾ ਬਚਾਅ ਰੱਖੋ ਜੀ। ਸੀਤ ਲਹਿਰ ਚੱਲ ਰਹੀ ਹੈ, ਸੀਤ ਲਹਿਰ ਤੋਂ ਬਚ ਕੇ ਰਹੋ ਤੇ ਆਪਣਾ ਜਿਹੜਾ ਆ ਖਾਸ ਧਿਆਨ ਰੱਖੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।